ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਫਰੈਂਡ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਅੱਜ ਅਸੀਂ ਤੁਹਾਨੂੰ ਰੈਸਪੀ ਸ਼ੇਅਰ ਕਰਾਂਗੇ Paneer Di Bhurji. ਇਹ ਪਨੀਰ ਅਸੀਂ ਘਰ ਵਿੱਚ ਬਣਾਇਆ ਹੈ ਤੇ ਫਰੈਂਡ ਅਸੀਂ ਦੇਖਾਂਗੇ ਕਿ ਥੋੜੇ ਜਿਹੇ ਪਨੀਰ ਵਿੱਚ ਅਸੀਂ ਇਹ ਜ਼ਿਆਦਾ ਸਬਜ਼ੀ ਪੰਜ ਛੇ ਜਾਣਿਆਂ ਖਾਣੀ ਕਿਸ ਤਰ੍ਹਾਂ ਬਣਾਵਾਂਗੇ। ਬਿਲਕੁਲ ਹੀ ਥੋੜਾ ਜਿਹਾ ਪਨੀਰ ਸੀ, ਉਹਦੀ ਤੁਹਾਡੇ ਨਾਲ ਕਰਦੇ ਅਸੀਂ ਰੈਸਪੀ ਸ਼ੇਅਰ। ਤੇ ਸਾਡੇ ਚੈਨਲ ਤੇ ਫਰੈਂਡ ਬਣੇ ਰਹੋ, ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਫਰੈਂਡ। ਆ ਦੇਖੋ ਫਰੈਂਡ, ਬਹੁਤ ਵਧੀਆ ਸੌਫਟ ਜੀ ਪਨੀਰ ਦੀ ਸਬਜ਼ੀ ਬਣੀ ਸੀ ਤੇ ਜਿਹਦੀ ਹੁਣ ਤੁਹਾਡੇ ਨਾਲ ਅਸੀਂ ਕਰਦੇ ਹਾਂ ਰੈਸਪੀ ਸ਼ੇਅਰ। ਚਲੋ ਫਰੈਂਡ ਠੀਕ ਹੈ, ਕਰਦੇ ਹਾਂ ਸ਼ੁਰੂ। ਆ ਦੇਖੋ ਫਰੈਂਡ, ਇੱਧਰ ਮੈਂ ਪਨੀਰ ਇੰਨਾ ਕੁ ਸੀ ਤੇ ਘਰੇ ਬਣਾਇਆ ਸੀ ਹੁਣੇ ਤਾਜ਼ਾ ਤਾਜ਼ਾ ਹੀ। ਨਾਲ ਅਸੀਂ ਲਏ ਨੇ ਪਿਆਜ਼ ਬਰੀਕ ਕੱਟ ਕੀਤੇ ਹੋਏ, ਨਾਲ ਆਲੂ ਤੇ ਹਰੀਆਂ ਮਿਰਚਾਂ। ਇਹ ਚੀਜ਼ਾਂ ਨਾਲ ਹੀ ਅਸੀਂ ਸਿਰਫ ਸਬਜ਼ੀ ਬਣਾਵਾਂਗੇ ਤੇ ਜੋ ਸਾਡੇ ਰੋਜ਼ ਦੇ ਬੇਸਿਕ ਮਸਾਲੇ ਨੇ ਉਸ ਦੀ ਅਸੀਂ ਵਰਤੋਂ ਕਰਾਂਗੇ। ਤੇ ਤੇਲ ਵੀ ਫਰੈਂਡ ਬਿਲਕੁਲ ਜ਼ੀਰੋ ਕੁਕਿੰਗ ਆਇਲ 'ਚ ਅਸੀਂ ਬਣਾਵਾਂਗੇ। ਬਿਲਕੁਲ ਦੇਖ ਲਓ, ਥੋੜਾ ਜਿਹਾ ਇੱਕ ਅੱਧਾ ਚਮਚ ਦੇ ਕਰੀਬ ਤੇਲ ਆ। ਇਹਦੇ ਵਿੱਚ ਅਸੀਂ ਥੋੜਾ ਜਿਹਾ ਸੁੱਕਾ ਧਨੀਆ ਸਾਬਤ ਤੇ ਨਾਲੇ ਕਾਲੀਆਂ ਮਿਰਚਾਂ ਪਾ ਦਿੱਤੀਆਂ। ਇਹਨੂੰ ਜਿੰਨਾ ਤੱਕ ਤੜਕਦੀਆਂ ਨੇ ਤੇ ਓਨਾ ਚਿਰ ਨਾਲ ਹੀ ਅਸੀਂ ਪਾ ਦੇਵਾਂਗੇ ਹੁਣ ਪਿਆਜ਼। ਪਿਆਜ਼ ਤੇ ਹਰੀਆਂ ਮਿਰਚਾਂ ਫਰੈਂਡ ਅਸੀਂ ਨਾਲ ਹੀ ਪਾ ਦੇਵਾਂਗੇ। ਫਰੈਂਡ ਇਹ ਨਾ ਥੋੜਾ ਜਿਹਾ ਪਨੀਰ ਸੀ, ਜੇ ਅਸੀਂ ਨਿਰੇ ਇਕੱਲੇ ਪਿਆਜ਼ ਨਾਲ ਅਸੀਂ ਇੰਨਾ ਕੁ ਪਨੀਰ ਬਣਾਉਂਦੇ ਤੇ ਅਸੀਂ ਪੰਜ ਮੈਂਬਰ ਆ ਫੈਮਿਲੀ ਦੇ ਤੇ ਸਾਨੂੰ ਇਹ ਸਬਜ਼ੀ ਪੂਰੀ ਨਹੀਂ ਸੀ ਆਣੀ। ਇਸ ਲਈ ਅਸੀਂ ਇਹਦੇ ਵਿੱਚ ਪਾ ਦਿੱਤੇ ਨੇ ਬਰੀਕ ਕੱਟ ਕੇ ਆਲੂ, ਜਿਸ ਦੇ ਨਾਲ ਇਹ ਸਬਜ਼ੀ ਬਹੁਤ ਸਵਾਦ ਲੱਗਦੀ ਹੈ। ਤੇ ਨਾਲੇ ਜਦੋਂ ਅਸੀਂ ਪੰਜ ਛੇ ਮੈਂਬਰਾਂ ਨੇ ਖਾਣੀ ਹੋਏ ਤੇ ਆਪਣਾ ਵਧੀਆ ਰੋਟੀ ਖਾਧੀ ਜਾਂਦੀ ਹੈ। ਆ ਦੇਖੋ ਫਰੈਂਡ, ਹੁਣ ਇਹਨੂੰ ਅਸੀਂ ਪਿਆਜ਼ ਨੂੰ ਜ਼ਿਆਦਾ ਅਸੀਂ ਭੁੰਨਣਾ ਨਹੀਂ ਹੈ, ਠੀਕ ਜਿਹੇ ਰੱਖਣੇ ਆ। ਇਹ ਪਨੀਰ ਲਈ ਜਿਹੜੇ ਪਿਆਜ਼ ਉਹ ਥੋੜੇ ਅਸੀਂ ਕੱਚੇ ਹੀ ਰੱਖਦੇ ਹਾਂ, ਜ਼ਿਆਦਾ ਇਹਨੂੰ ਨਹੀਂ ਭੁੰਨਦੇ। ਤੇ ਪਿਆਜ਼ ਸਾਡੇ ਹੁਣ ਥੋੜੇ ਜਿਹੇ ਭੁੱਜ ਕੇ ਹੋ ਚੁੱਕੇ ਨੇ ਤਿਆਰ, ਲਾਈਟ ਬਰਾਊਨ ਜਿਹੇ ਬਿਲਕੁਲ ਕਰਨੇ ਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਮਸਾਲੇ। ਆ ਦੇਖ ਲਓ ਫਰੈਂਡ, ਇਹਨੂੰ ਨਾਲ ਨਾਲ ਹਿਲਾਉਂਦੇ ਜਾਣਾ, ਹਿਲਾਉਣਾ ਤਾਂ ਹੈ ਤਾਂ ਕਿ ਸਾਡਾ ਇਹ ਪਨੀਰ ਹੈ ਫਰੈਂਡ, ਇਹਨੂੰ ਅਸੀਂ ਹੁਣ ਹੱਥ ਨਾਲ ਇਸ ਤਰ੍ਹਾਂ ਭੋਰ ਲਵਾਂਗੇ। ਤੇ ਬਿਲਕੁਲ ਸੌਫਟ ਪਨੀਰ ਬਣਿਆ ਸੀ, ਬਹੁਤ ਵਧੀਆ। ਕਿਲੋ ਕੁ ਦੁੱਧ ਹੋਏਗਾ ਜਿਹਦਾ ਮੈਂ ਪਨੀਰ ਬਣਾਇਆ, ਉਹ ਵੀ ਗਾਂ ਦਾ ਸੀ। ਤੇ ਹੁਣ ਫਰੈਂਡ ਇੱਧਰ ਜਿੰਨਾ ਤੱਕ ਮੇਰੇ ਮਸਾਲੇ ਪਿਆਜ਼ ਹੁੰਦਾ ਪਿਆ ਤੇ ਹੁਣ ਮੈਂ ਪਨੀਰ ਨੂੰ ਐਨ ਗ੍ਰਾਈਂਡ ਕਰ ਲਿਆ ਹੈ, ਹੱਥ ਨਾਲ ਹੀ ਕਰਨਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੇ ਮਸਾਲੇ, ਇਹਨੂੰ ਹਿਲਾਉਂਦੇ ਜਾਣਾ ਨਾਲੋਂ ਨਾਲ ਤਾਂ ਜੋ ਸਾਡਾ ਤੜਕਾ ਨਾ ਥੱਲੇ ਨਾ ਲੱਗੇ, ਕਿਉਂਕਿ ਅਸੀਂ ਤੇਲ ਬਹੁਤ ਇਹਦੇ ਵਿੱਚ ਘੱਟ ਵਰਤਿਆ ਹੈ।
ਹੁਣ ਇਹਦੇ ਵਿੱਚ ਪਾਵਾਂਗੇ ਫਰੈਂਡ ਅਸੀਂ ਨਮਕ ਸਵਾਦ ਅਨੁਸਾਰ, ਹਲਦੀ ਪਾਵਾਂਗੇ ਜਿੰਨੀ ਤੁਸੀਂ ਵਰਤਣਾ ਚਾਹੁੰਦੇ ਪਾਉਂਦੇ ਜੇ, ਥੋੜੀ ਜਿਹੀ ਦੇਗੀ ਮਿਰਚ, ਨਾਲ ਪਾਵਾਂਗੇ ਅਸੀਂ ਲਾਲ ਮਿਰਚ, ਨਾਲ ਪਾਵਾਂਗੇ ਅਸੀਂ ਗਰਮ ਮਸਾਲਾ। ਇਹੋ ਹੀ ਸਾਡੇ ਬੇਸਿਕ ਮਸਾਲੇ ਆ ਜੋ ਅਸੀਂ ਹਰ ਇੱਕ ਸਬਜ਼ੀ 'ਚ ਵਰਤਦੇ ਆ। ਇਸ ਤੋਂ ਇਲਾਵਾ ਤੇ ਹੋਰ ਕੁਝ ਨਹੀਂ ਅਸੀਂ ਪਾਈਦਾ। ਇੰਨਿਆਂ ਨਾਲ ਹੀ ਸਬਜ਼ੀ ਬਣਾਈ ਦੀ। ਖਾਣੇ ਨੂੰ ਅਸੀਂ ਹਿਲਾਉਂਦੇ ਜਾਵਾਂਗੇ ਤੇ ਤਾਂ ਜੋ ਸਾਡਾ ਤੜਕਾ ਹੈ ਨਾ ਜਿਹੜਾ, ਇਹ ਫਰਾਈ ਪੈਨ ਨਾਲ ਨਾ ਲੱਗੇ। ਥੋੜੀ ਸਬਜ਼ੀ ਹੋਣ ਦਾ ਕਰਕੇ ਮੈਂ ਛੋਟੇ ਫਰਾਈ ਪੈਨ 'ਚ ਬਣਾ ਲਈ, ਨਹੀਂ ਜੇ ਕੜਾਹੀ 'ਚ ਬਣਾਈ ਆ ਵਧੀਆ। ਤੇ ਹੁਣ ਫਰੈਂਡ ਅਸੀਂ ਪਾ ਦਾਂਗੇ ਇਹਦੇ ਵਿੱਚ ਬਾਅਦ ਚ ਆਲੇ। ਮੈਂ paneer ਦਿਖਾਉਂਦੀ ਪਈ ਆ, ਜਿਹੜਾ ਮੈਂ ਉਹਨੂੰ ਭੁਰਜੀ ਲਈ ਬਣਾ ਕੇ ਤਿਆਰ ਕਰਕੇ ਰੱਖ ਲਿਆ ਹੈ। ਤੇ ਹਿਲਾਉਣਾ ਜ਼ਰੂਰੀ ਹੈ ਕਿਉਂਕਿ ਇਹਦੇ ਵਿੱਚ ਬਿਲਕੁਲ ਆਪਾਂ ਜ਼ੀਰੋ ਕੁਕਿੰਗ ਆਇਲ 'ਚ ਬਣਾਉਣਾ ਹੈ, ਜ਼ਿਆਦਾ ਇਹ 'ਚ ਠੰਡਾ ਨਹੀਂ ਪਾਉਣਾ ਅਸੀਂ। ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਆਪਣੇ ਬਰੀਕ ਕੱਟੇ ਹੋਏ ਆਲੂ। ਇਹਨੂੰ ਫਰੈਂਡ ਹਿਲਾਵਾਂਗੇ ਤੇ ਇਹਨੂੰ ਅਸੀਂ ਕਵਰ ਕਰ ਦਾਂਗੇ। ਇਹਨੂੰ ਬਹੁਤ ਲਾਈਟ, ਇਸ ਨੂੰ ਬਹੁਤ ਹੀ ਇਹਨੂੰ ਘੱਟ ਫਲੇਮ ਤੇ ਇਹਨੂੰ ਅਸੀਂ ਪਕਾਉਣਾ ਹੈ ਆਲੂਆਂ ਨੂੰ। ਇਹਨੂੰ ਅਸੀਂ ਢੱਕ ਕੇ ਰੱਖ ਦਾਂਗੇ। ਥੋੜੇ ਥੋੜੇ ਦੇਰ ਬਾਅਦ ਇਸ ਨੂੰ ਅਸੀਂ ਹਿਲਾਉਂਦੇ ਜਾਵਾਂਗੇ। ਇੱਕ ਕੜਛੀ ਨਾਲ ਥੋੜੀ ਜਿਹੀ ਮੁਸ਼ਕਲ ਹੁੰਦੀ ਹੈ, ਚਮਚ ਲੈਣਾ ਸੀ ਵੱਡਾ ਤੇ ਮੈਂ ਨਾ ਕੜਛੀ ਯੂਜ਼ ਕਰ ਲਈ, ਤੇ ਕੜਛੀ ਨਾਲ ਨਾ ਸਬਜ਼ੀ ਜ਼ਿਆਦਾ ਚਿਪਕ ਜਾਂਦੀ ਹੈ। ਆ ਦੇਖੋ ਫਰੈਂਡ, ਹੁਣ ਸਾਡੇ 2 ਕੁ ਮਿੰਟ ਹੋ ਗਏ ਨੇ ਤੇ ਅਸੀਂ ਹੁਣ ਇਹਦਾ ਫਿਰ ਢੱਕਣ ਉਤਾਰ ਕੇ ਦੇਖਾਂਗੇ ਕਿ ਆਲੂ ਨੂੰ ਹਿਲਾਵਾਂਗੇ ਕਿ ਥੱਲੇ ਤਾਂ ਨਹੀਂ ਲੱਗ ਗਈ। ਇਸ ਤਰ੍ਹਾਂ ਕਰਕੇ ਜਦੋਂ ਤੱਕ ਸਾਡੇ ਆਲੂ ਨਹੀਂ ਪੱਕਦੇ, ਉਦੋਂ ਤੱਕ ਇਸ ਨੂੰ ਅਸੀਂ ਪਕਾਵਾਂਗੇ। ਦੇਖੋ, ਫਿਰ ਅਸੀਂ ਢੱਕ ਦੇਵਾਂਗੇ ਪਲੇਟ ਨਾਲ, ਫਿਰ ਹਿਲਾਵਾਂਗੇ। ਇਸ ਤਰ੍ਹਾਂ ਕਰਕੇ ਫਰੈਂਡ ਆਪਾਂ ਦੇਖਦੇ ਜਾਣਾ, ਲਾਗੇ ਖੜਨਾ ਸਬਜ਼ੀ ਦੇ। ਇਹ ਨਹੀਂ ਸਬਜ਼ੀ ਰੱਖ ਕੇ ਪਰੇ ਚਲੇ ਜਾਣਾ, ਕਿਉਂਕਿ ਇਹਨਾਂ ਦਾ ਆਇਲ ਘੱਟ ਵਰਤੋਂ ਦਾ ਕਰਕੇ ਸਬਜ਼ੀ ਥੱਲੇ ਨਾ ਲੱਗ ਜੇ। ਹੁਣ ਦੇਖੋ ਫਰੈਂਡ, ਆਲੂ ਸਾਡੇ ਹੋ ਗਏ। ਇਹਦੇ ਵਿੱਚ ਅਸੀਂ ਪਾ ਦਾਂਗੇ paneer. ਇਹਨੂੰ ਵੀ ਨਾਲ ਅਸੀਂ ਚੰਗੀ ਤਰ੍ਹਾਂ ਹਿਲਾਵਾਂਗੇ। ਜਿਹੜਾ paneer ਸਾਡਾ ਇੱਕਦਮ ਵਧੀਆ ਹੋ ਜੇ।
ਤੇ ਹੋਰ ਫਰੈਂਡ, ਇਹਦੇ ਵਿੱਚ ਇੱਕ ਅਸੀਂ ਜ਼ਰੂਰ ਜ਼ਰੂਰ ਐਡ ਕਰਿਓ, ਇਹਦੇ ਵਿੱਚ ਥੋੜਾ ਜਿਹਾ ਅਸੀਂ ਪਾਵਾਂਗੇ ਕੱਚਾ ਦੁੱਧ, ਜਿਹਦੇ ਨਾਲ paneer ਬਿਲਕੁਲ ਵਧੀਆ ਸੌਫਟ ਭੁਰਜੀ ਬਣੇਗੀ। ਤੇ ਇਹ ਜ਼ਰੂਰ ਪਾਣਾ ਹੈ, ਦੁੱਧ ਦੀ ਵਰਤੋਂ ਨਾਲ paneer ਦਾ ਬਹੁਤ ਵਧੀਆ ਖਿਲੀ ਖਿਲੀ ਸਬਜ਼ੀ ਬਣਦੀ ਹੈ। ਤੇ ਆ ਦੇਖੋ, ਹੁਣ ਇਸ ਨੂੰ ਅਸੀਂ ਫਿਰ ਰੱਖ ਦਵਾਂਗੇ, 5 ਮਿੰਟ ਤੱਕ ਇਸ ਨੂੰ ਅਸੀਂ ਪਕਾਵਾਂਗੇ। ਆ ਦੇਖ ਸਕਦੇ ਜੀ ਫਰੈਂਡ, ਸਾਡੀ Paneer Di Bhurji ਬਣ ਕੇ ਹੋ ਚੁੱਕੀ ਹੈ ਤਿਆਰ। ਇਹ ਕੈਮਰੇ 'ਚ ਕਲਰ ਇਹਦਾ ਥੋੜਾ ਜਿਹਾ ਲਾਈਟ ਆ ਰਿਹਾ, ਥੋੜਾ ਡਾਰਕ, ਬਹੁਤ ਸੋਹਣਾ ਕਲਰ ਸੀ। ਤੇ ਠੀਕ ਹੈ ਫਰੈਂਡ, ਇਸ ਤਰ੍ਹਾਂ ਸਾਡੀ ਵੀਡੀਓ ਤੇ ਬਣੇ ਰਹੋ ਤੇ ਤੁਹਾਨੂੰ ਮਿਲਦੇ ਰਵਾਂਗੇ ਇਹੋ ਜਿਹੀ ਵੀਡੀਓ ਨਾਲ। ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। Bye bye.